ਆਪਣਾ ਘਰ ਬਣਾਉਂਦੇ ਨੇ ਤੇ ਦੂਜਿਆਂ ਦੇ ਘਰ ਢਾਉਂਦੇ ਨੇ। ਦੂਜਿਆਂ ਦਾ ਘਰ ਢਾਹ ਕੇ ਆਪਣਾ ਘਰ ਬਣਾਉਣਾ ਬਹੁਤ ਵੱਡਾ ਪਾਪ ਆ, ਇਸ ਤੋਂ ਵੱਡਾ ਹੋਰ ਕੋਈ ਪਾਪ ਨਹੀਂ ਆ।
ਬਿਲਕੁਲ ਜੀ, ਬਿਲਕੁਲ।
ਤੇ ਦੂਸਰੀ ਬੇਨਤੀ ਇਹ ਹੈ ਕਿ ਕਿਸੇ ਦੇ ਬੱਚੇ ਨੂੰ ਮਾਰ ਕੇ ਆਪਣੇ ਬੱਚੇ ਦੀ ਜ਼ਿੰਦਗੀ ਬਣਾਉਣੀ, ਇਹ ਵੀ ਇਸ ਤੋਂ ਵੱਡਾ ਹੋਰ ਕੋਈ ਪਾਪ ਵੀ ਨਹੀਂ ਹੋ ਸਕਦਾ, ਕਿਉਂਕਿ ਇਹ punjab ਜਿਹੜਾ ਨਾ ਇੱਕ ਗੁਰੂਆਂ ਪੀਰਾਂ ਦੀ ਧਰਤੀ ਹੈ,
ਹਾਂਜੀ,
ਸੂਰਮਿਆਂ ਯੋਧਿਆਂ ਦੀ ਧਰਤੀ ਆ। ਪਰ ਅੱਜ punjab ਉਹ punjab ਨਹੀਂ ਰਿਹਾ। ਸਾਡੇ ਦੇਸ਼ ਵਿਰੋਧੀ ਤਾਕਤਾਂ, ਉਹਨਾਂ ਨੂੰ ਵੀ ਪਤਾ ਕਿ punjab ਦੇ ਜਿਹੜੇ ਨੌਜਵਾਨ ਆ ਸਭ ਤੋਂ ਦਲੇਰ ਤੇ ਯੋਧਾ ਤੇ ਸੂਰਮਾ ਹੈ। ਜਿੰਨੇ ਜਿੰਨੇ ਵੀ punjab ਤੇ ਚੜ੍ਹਾਈ ਕੀਤੀ ਹੈ, ਜਦੋਂ punjab ਵੱਲ ਵੱਡੇ ਤੋਂ ਵੱਡਾ ਸੂਰਮਾ ਆਇਆ ਤੇ ਪੰਜਾਬੀਆਂ ਨੇ ਇਹਨੂੰ ਡੱਕਿਆ ਹੈ, ਪੰਜਾਬੀਆਂ ਨੇ ਇਹਨਾਂ ਸੂਰਮਿਆਂ ਨੇ ਉਹਨਾਂ ਨੂੰ ਨੱਥ ਪਾਈ ਆ। ਕੋਈ ਵੀ punjab ਤੇ ਜ਼ੁਲਮ ਕਰਨ ਵਾਸਤੇ ਆਇਆ ਤੇ ਇਹ ਬੜੀ ਵੱਡੀ ਸਾਜ਼ਿਸ਼ ਆ। ਇਹ ਸਾਜ਼ਿਸ਼ ਤੋਂ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਜੇ ਸਾਡੇ ਪੱਲੇ ਇੱਜ਼ਤ ਹੀ ਨਹੀਂ ਆ ਤੇ ਸਾਨੂੰ ਪੈਸਾ ਕਮਾਉਣ ਦਾ ਫਾਇਦਾ ਕੀ ਆ? ਉਹ ਪੈਸੇ ਦਾ ਫਾਇਦਾ ਕੀ ਆ ਕਿ ਜਿਸ ਵਿੱਚ ਸਾਡੀ ਸ਼ਰਮ ਧਰਮ ਹੀ ਖਤਮ ਹੋ ਜਾਵੇ।
ਆਪਣੀ ਹੁਣ ਉਹਦਾ ਘੱਟੋ ਘੱਟ ਨਹੀਂ ਤੇ ਸਾਢੇ ਚਾਰ ਲੱਖ ਜਿਹੜਾ ਫੋਲੋਵਰ ਦੱਸਦੇ ਪਏ ਨੇ, ਹਨਾ?
ਜੀ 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 ਜੀ
ਮੈਂ ਇਹ ਗੱਲ ਨੂੰ ਵੀ ਵੇਖੋ ਸੋਚਣ ਵਾਲੀ ਗੱਲ ਆ ਕਿ ਉਹਨਾਂ ਨੂੰ ਚਾਰ ਲੱਖ ਫੋਲੋਵਰ ਜਿਹੜਾ ਵਾ ਲੋਕ ਉਹਨੂੰ ਪਸੰਦ ਕਰਦੇ ਆ।
ਜਿਹੜੇ ਲੋਕ ਉਹਨੂੰ ਦੇਖਦੇ ਆ ਉਹ ਸਿਰਫ ਮਨੋਰੰਜਨ ਕਰਦੇ ਆ। ਉਹ ਉਹ ਲੋਕ ਵੇਖਦੇ ਨੇ ਜਿਹੜਾ ਸਿਰਫ punjab ਦੇ ਵਿੱਚ ਗੰਦ ਫੈਲਾਉਣਾ ਚਾਹੁੰਦੇ ਨੇ, ਉਹ ਜਿਹੜਾ ਗੰਦ ਦੇਖਣਾ ਚਾਹੁੰਦੇ ਨੇ, ਜਿਨ੍ਹਾਂ ਨੇ ਅੰਦਰ ਗੰਦ ਭਰਿਆ। ਚੰਗਾ ਬੰਦਾ ਉਹਨਾਂ ਨੂੰ ਵੇਖਦਾ ਨਹੀਂ ਆ ਤੇ ਉਹਨੂੰ ਕਹਿੰਦੇ ਮਾਰ ਦਿੱਤਾ। ਤੇ ਕਈਆਂ ਨੇ ਇਹ ਵੀ ਕਿਹਾ ਕਿ ਸਿੱਖ ਜਿਹੜਾ ਹੈ ਔਰਤ ਤੇ ਵਾਰ ਨਹੀਂ ਕਰਦਾ, ਕਿ ਇਹ ਬਹੁਤ ਮਾੜਾ ਕੰਮ ਕੀਤਾ। ਸਾਡੀਆਂ ਮਾਤਾਵਾਂ ਪਤਾ ਕੀ ਫੜਾਉਂਦੀਆਂ ਸੀ? ਜਾਂ ਤੇ ਸਾਡੇ ਹੱਥ 'ਚ ਫੱਟੀ ਹੋਣੀ ਤੇ ਜਾਂ ਸਾਡੇ ਹੱਥ 'ਚ ਕਿਤਾਬ ਹੋਣਾ, ਕੈਤਾ ਹੋਣਾ।
ਹਾਂ ਜੀ, ਹਾਂਜੀ, ਹਾਂਜੀ,
ਤੇ ਜਦੋਂ ਆਪਾਂ ਸ਼ਾਮਾਂ ਨੂੰ ਸੰਧਿਆ ਦਾ ਸਮਾਂ ਹੋਣਾ ਤੇ ਫਿਰ ਮਾਤਾ ਨੇ ਸਾਨੂੰ ਗੁਟਕਾ ਫੜਾ ਦੇਣਾ ਕਿ ਗੁਟਕਾ ਸਾਹਿਬ ਪੜ੍ਹੋ, ਨਿਤਨੇਮ ਕਰੋ।
ਬਿਲਕੁਲ।
ਤੇ ਅੱਜ ਅਸੀਂ ਬੱਚੇ ਜੰਮਦੇ ਨੂੰ ਹੀ ਮੋਬਾਈਲ ਫੜਾ ਦਿੰਦੇ ਹਾਂ ਤੇ ਅਸੀਂ ਕਹਿੰਦੇ ਪੁੱਤ ਆਹ ਵੇਖ ਵੀਡੀਓ ਕਿੱਡੀ ਵਧੀਆ ਆਈ ਆ, ਆਹ ਕਿੱਡਾ ਵਧੀਆ ਜਿਹੜਾ ਕਿੱਦਾਂ ਭੰਗੜਾ ਪਾਉਣ ਡਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮਾਨ ਛੇ ਸੌ ਨੱਬੇ YouTube channel ਤੇ। ਤੇ ਦੋਸਤੋ ਅੱਜ ਸਾਡੇ ਨਾਲ ਬੈਠੇ ਨੇ ਸਰਦਾਰ ਜੋਗਾ ਸਿੰਘ ਜੀ, ਕਰਦੇ ਆ ਉਹਨਾਂ ਨਾਲ ਕੁਝ ਗੱਲਾਂ ਬਾਤਾਂ। ਆਓ ਜੀ ਅੱਜ ਮਿਲਾਉਂਦੇ ਹਾਂ ਸਰਦਾਰ ਸਾਹਿਬ ਜੀ ਨਾਲ ਤੁਹਾਨੂੰ ਵੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਸਰਦਾਰ ਜੀ ਅੱਜ ਆਪਾਂ ਗੱਲ ਕਰਦੇ ਹਾਂ ਮਤਲਬ ਕਿ ਜਿੱਦਾਂ ਨਸ਼ਿਆਂ ਦਾ ਦੌਰ ਬਹੁਤ ਚੱਲ ਰਿਹਾ, ਨਸ਼ਿਆਂ ਦੇ ਨਾਲ ਕਈਆਂ ਦੇ ਪੁੱਤ ਮਰ ਚੁੱਕੇ, ਇਹਨਾਂ ਬਾਰੇ ਤੁਹਾਡਾ ਕੀ ਵਿਚਾਰ ਆ?
ਸਭ ਤੋਂ ਪਹਿਲਾਂ ਮੈਂ ਜਿਹੜੇ ਸੁਣਨ ਵਾਲੇ ਸਰੋਤੇ ਨੇ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਵਾ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਆ।
ਕਿਉਂਕਿ ਇਹ punjab ਜਿਹੜਾ ਨਾ ਇੱਕ ਗੁਰੂਆਂ ਪੀਰਾਂ ਦੀ ਧਰਤੀ ਹੈ, ਸੂਰਮਿਆਂ ਯੋਧਿਆਂ ਦੀ ਧਰਤੀ ਆ।
ਹਾਂਜੀ,
ਪਰ ਅੱਜ punjab ਉਹ punjab ਨਹੀਂ ਰਿਹਾ। punjab ਨਸ਼ਿਆਂ ਕਰਕੇ ਜਿਹੜਾ ਜ਼ਿਆਦਾਤਰ ਬਦਨਾਮ ਹੋ ਗਿਆ।
ਬਿਲਕੁਲ ਜੀ।
ਜਦੋਂ ਸਾਡੇ ਬੱਚੇ ਬਾਹਰ ਜਾਂਦੇ ਨੇ, ਉਹਨਾਂ ਨੂੰ ਵੀ ਬਾਹਰ ਵਾਲੇ ਲੋਕ ਜਿਹੜੇ ਸ਼ੱਕ ਦੀਆਂ ਨਜ਼ਰਾਂ ਦੇਖਦੇ ਨੇ ਕਿ ਇਹ punjab ਤੋਂ ਆਇਆ ਹੈ, ਪਤਾ ਨਹੀਂ ਕਿਹੜਾ ਨਸ਼ਾ ਖਾਂਦਾ ਤੇ ਕੀ ਕਰਦਾ।
ਹਾਂਜੀ ਹਾਂਜੀ।
ਇਸ ਕਰਕੇ ਇਹ ਬੜੀ ਸਾਨੂੰ ਵੀ ਜਿਹੜੀ ਇਤਨਾ ਹੀਣ ਭਾਵਨਾ ਮਹਿਸੂਸ ਹੁੰਦੀ ਆ। ਤੇ ਜਿਹੜਾ ਇਹ ਮੁਹਿੰਮ ਚਲਾਈ ਆ, ਕਿਉਂਕਿ punjab ਦੇ ਵਿੱਚ ਜੋ ਚੱਲ ਰਿਹਾ ਨਾ, ਤੇ ਮੈਂ ਇਹ ਵੀ ਬੇਨਤੀ ਕਰਾਂ ਕਿ ਜਿਹੜੇ ਨਸ਼ਾ ਵੇਚਣਾ ਨਾ, ਜਿਹੜੇ ਲੋਕ ਨਸ਼ਾ ਵੇਚਦੇ ਨੇ, ਆਪਣਾ ਘਰ ਬਣਾਉਂਦੇ ਨੇ ਤੇ ਦੂਜਿਆਂ ਦੇ ਘਰ ਢਾਉਂਦੇ ਨੇ।
ਬਿਲਕੁਲ ਜੀ।
ਦੂਜਿਆਂ ਦਾ ਘਰ ਢਾਹ ਕੇ ਆਪਣਾ ਘਰ ਬਣਾਉਣਾ ਬਹੁਤ ਵੱਡਾ ਪਾਪ ਆ, ਇਸ ਤੋਂ ਵੱਡਾ ਹੋਰ ਕੋਈ ਪਾਪ ਨਹੀਂ ਆ।
ਬਿਲਕੁਲ ਜੀ। ਬਿਲਕੁਲ।
ਤੇ ਦੂਸਰੀ ਬੇਨਤੀ ਇਹ ਹੈ ਕਿ ਕਿਸੇ ਦੇ ਬੱਚੇ ਨੂੰ ਮਾਰ ਕੇ ਆਪਣੇ ਬੱਚੇ ਦੀ ਜ਼ਿੰਦਗੀ ਬਣਾਉਣੀ, ਇਹ ਵੀ ਇਸ ਤੋਂ ਵੱਡਾ ਹੋਰ ਕੋਈ ਪਾਪ ਵੀ ਨਹੀਂ ਹੋ ਸਕਦਾ। ਇਸ ਕਰਕੇ ਮੈਂ ਕਹਿੰਦਾ ਕਿ ਨਸ਼ਾ ਵੇਚਣਾ ਤੇ ਪਾਪ ਹੈ ਵਾ, ਤੇ ਉਹਨਾਂ ਨੂੰ ਅੱਜ ਸਜ਼ਾ ਮਿਲ ਵੀ ਰਹੀ ਹੈ, ਸਰਕਾਰਾਂ ਨੇ ਸਖਤ ਕਦਮ ਚੁੱਕੇ ਆ। ਪਰ ਮੈਂ ਸਰਕਾਰਾਂ ਨੂੰ ਇੱਕ ਬੇਨਤੀ ਕਰਨਾ ਕਿ ਜੇਕਰ ਤੁਸੀਂ ਇਸ ਨਸ਼ੇ ਦੀ ਜਿਹੜੀ ਆ ਅੱਜ punjab ਦੇ ਵਿੱਚ ਜੋ ਚੱਲ ਰਿਹਾ ਹੈ ਨਸ਼ੇ ਪ੍ਰਤੀ, ਜੋ ਸਾਡੇ ਨੌਜਵਾਨ ਜਿਹੜੇ ਆ ਨਸ਼ਾ ਪੱਤਾ ਖਾ ਰਹੇ ਨੇ, ਉਹਨਾਂ ਪ੍ਰਤੀ ਜੋ ਮੁਹਿੰਮ ਚਲਾਈ ਆ ਤੁਸੀਂ, ਇਹਦੇ ਵਿੱਚ ਕਿਸੇ ਨਾਲ ਨਜਾਇਜ਼ ਨਹੀਂ ਹੋਣੀ ਚਾਹੀਦੀ। ਤੇ ਜਿਹੜੇ ਜਾਇਜ਼ ਨੇ ਨਸ਼ਾ ਵੇਚਦੇ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਕਿਉਂਕਿ ਜਿਹੜਾ punjab ਹੈ ਨਾ, ਇਹਦੇ ਵਿੱਚ ਸਾਡੇ ਨੌਜਵਾਨ ਰੋਜ਼ ਕੋਈ ਨਾ ਕੋਈ ਕਿਸੇ ਮਾਂ ਦਾ ਪੁੱਤ ਮਰ ਰਿਹਾ, ਕਿਸੇ ਭੈਣ ਦਾ ਭਰਾ ਮਰ ਰਿਹਾ। ਔਰ ਜਿਨ੍ਹਾਂ ਦੇ ਮਰਦੇ ਨੇ ਉਹਨਾਂ ਨੂੰ ਪਤਾ ਵਾ, ਦੂਜਿਆਂ ਨੂੰ ਇਹਦੇ ਦਰਦ ਦਾ ਕੋਈ ਨਹੀਂ ਪਤਾ ਕਿ ਦੂਜੇ ਦਾ ਦਰਦ ਕੀ ਆ।
ਬਿਲਕੁਲ। ਹਾਂਜੀ
ਜਿਨ੍ਹਾਂ ਦਾ ਮਰਦਾ ਵਾ ਉਹਨਾਂ ਨੂੰ ਪਤਾ ਵਾ। ਇਸ ਕਰਕੇ ਇਹ ਬੜਾ ਵੱਡਾ ਜਿਹੜਾ ਹੈ ਇਹ ਉਪਰਾਲਾ ਕੀਤਾ ਸਰਕਾਰ ਨੇ। ਮੈਂ ਜਿਹੜਾ ਚੰਗਾ ਕਰਮ ਆ, ਜਿਹੜਾ ਚੰਗਾ ਕੰਮ ਆ, ਉਹਦੀ ਸ਼ਲਾਘਾ ਕਰਦੇ ਆ। ਤੇ ਬਾਕੀ ਇਹ ਮੈਂ ਕਹਿੰਦਾ ਕਿ ਨਸ਼ਾ ਖਾਣ ਵਾਲਿਆਂ ਨੂੰ ਵੀ ਇਹ ਗੱਲ ਕਹਿੰਦਾ ਕਿ ਜੇਕਰ ਇਹ ਨਸ਼ਾ ਵੇਚਣ ਵਾਲੇ ਦੋਸ਼ੀ ਨੇ ਤੇ ਖਾਣ ਵਾਲੇ ਵੀ ਉਨੇ ਹੀ ਦੋਸ਼ੀ ਨੇ।
ਹਾਂਜੀ, ਬਿਲਕੁਲ।
ਕਿਉਂਕਿ ਜੇਕਰ ਆਪਾਂ ਗੁਰਬਾਣੀ ਦੇ ਆਧਾਰ ਤੇ ਗੱਲ ਕਰੀਏ ਤੇ ਗੁਰਬਾਣੀ ਤੇ ਸਾਨੂੰ ਇਹ ਗੱਲ ਕਹਿ ਰਹੀ ਹੈ, ਦੱਦਾ ਦੋਸ਼ ਨਾ ਦਿਓ ਕਿਸੇ, ਦੋਸ਼ ਕਰਮ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਣਾ।
ਹਾਂਜੀ।
ਕਿ ਜੇਕਰ ਤੂੰ ਜੋ ਕਰੇਗਾ ਉਹ ਭੁਗਤੇਗਾ। ਹੁਣ ਤੁਸੀਂ ਵੇਖੋ, ਇੱਕ ਚੰਗਾ ਰਸਤਾ ਹੈ, ਸਾਫ਼ ਰਸਤਾ ਹੈ, ਇੱਕ ਮੰਜ਼ਿਲ ਹੈ, ਉਸ ਮੰਜ਼ਿਲ ਤੇ ਆਪਾਂ ਪਹੁੰਚਣਾ।
ਤੇ ਉਸ ਮੰਜ਼ਿਲ ਤੇ ਜਦੋਂ ਆਪਾਂ ਪਹੁੰਚਣਾ ਤੇ ਇੱਕ ਰਸਤਾ ਬੜਾ ਸਾਫ਼ ਸੁਥਰਾ ਵਾ ਤੇ ਇੱਕ ਰਸਤਾ ਹੈ ਉਹ ਬੜੇ ਕੰਡੇ ਹੈ, ਬੜੇ ਰੋੜੇ ਹੈ, ਬੜੇ ਟੋਏ ਟਿੱਬੇ ਹੈ। ਜੇਕਰ ਆਪਾਂ ਉਸ ਟੋਏ ਟਿੱਬਿਆਂ ਵਾਲੇ ਪਾਸੇ ਜਾਂਦੇ ਹਾਂ, ਕੰਡਿਆਂ ਵਾਲੇ ਪਾਸੇ ਜਾਂਦੇ ਹਾਂ, ਰੋੜਿਆਂ ਵਾਲੇ ਪਾਸੇ ਜਾਂਦੇ ਹਾਂ, ਤੇ ਲੋਕ ਸਾਨੂੰ ਚੰਗਾ ਨਹੀਂ ਕਹਿਣਗੇ ਤੇ ਨਾ ਅਸੀਂ ਉਸ ਮੰਜ਼ਿਲ ਤੇ ਸਹੀ ਤਰੀਕੇ ਨਾਲ ਪਹੁੰਚ ਸਕਦੇ ਹਾਂ। ਤੇ ਜੇਕਰ ਸਾਫ਼ ਰਸਤੇ ਤੇ ਤੁਰਾਂਗੇ, ਲੋਕ ਵੀ ਸਾਡੀ ਸਿਫਤ ਕਰਨਗੇ ਤੇ ਅਸੀਂ ਆਪਣੀ ਮੰਜ਼ਿਲ ਤੇ ਸਹੀ ਤਰੀਕੇ ਨਾਲ ਸੁਖੱਲਾ ਹੀ ਪਹੁੰਚ ਜਾਵਾਂਗੇ।
ਬਿਲਕੁਲ ਜੀ।
ਇਸ ਕਰਕੇ ਨਸ਼ਾ ਖਾਣ ਵਾਲੇ ਜਿਹੜੇ ਆ, ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜੇਕਰ ਤੁਸੀਂ ਨਸ਼ਾ ਛੱਡਣਾ ਚਾਹੁੰਦੇ ਹੋ, ਮਨ ਬਣਾ ਲਿਆ, ਤੇ ਫਿਰ ਜਿਹੜੇ ਚੰਗਾ ਰਸਤਾ ਹੈ ਉਹਨੂੰ ਅਪਣਾਓ, ਧਾਰਮਿਕ ਕੰਮ ਕਰੋ, ਗੁਰੂ ਘਰ ਜਾਓ, ਗੁਰਬਾਣੀ ਪੜ੍ਹੋ। ਕਿਉਂਕਿ ਬਾਬਾ ਜੀ ਕਬੀਰ ਸਾਹਿਬ ਜੀ ਦਾ ਆਪਾਂ ਇੱਕ ਸ਼ਲੋਕ ਪੜ੍ਹਦੇ ਹਾਂ ਨਾ, ਕਬੀਰ ਮਨ ਜਾਣੇ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪੜੇ। ਕਿ ਜੇਕਰ ਮਨ ਕਹਿੰਦਾ, ਜੀਵ ਦੇ ਚੁਰਾਸੀ ਲੱਖ ਜੂਨ ਦੇ ਵਿੱਚੋਂ ਇੱਕ ਜੀਵ ਨੂੰ ਬੁੱਧੀ ਬਖਸ਼ੀ ਹੈ, ਸੋਚ ਬਖਸ਼ੀ ਹੈ, ਉਹ ਚੰਗਾ ਮਾੜਾ ਸੋਚ ਸਕਦਾ।
ਹਾਂਜੀ। ਬਿਲਕੁਲ।
ਤੇ ਜੇਕਰ ਜੀਵ ਮਾੜਾ ਸੋਚਦਾ ਤੇ ਉਹ ਆਪ ਵੀ ਦੋਸ਼ੀ ਹੈ। ਇਹ ਨਹੀਂ ਕਿ ਵੇਚਣ ਵਾਲਾ ਦੋਸ਼ੀ ਹੈ। ਜੇ ਵੇਚਣ ਵਾਲਾ ਨੇ ਇਹ ਠਾਣ ਲਿਆ ਕਿ ਸਾਡੀਆਂ ਦੁਕਾਨਾਂ ਨੇ ਤੇ ਅਸੀਂ ਇਹਨਾਂ ਦੁਕਾਨਾਂ ਤੇ ਜਾਣਾ ਬੰਦ ਕਰ ਦਈਏ, ਅਸੀਂ ਉਹ ਤੋਂ ਆਪਣੇ ਕਦਮ ਜਿਹੜੇ ਪਿੱਛੇ ਕਰ ਲਈਏ। ਇਸ ਕਰਕੇ ਨਸ਼ਾ ਜਿਹੜੇ ਖਾਣ ਵਾਲੇ ਵੀਰ ਨੇ, ਮੈਂ ਕਹਿੰਦਾ ਉਹਨਾਂ ਨੌਜਵਾਨਾਂ ਅੱਗੇ ਵੀ ਬੇਨਤੀ ਕਰਦਾ ਕਿ ਭਾਈ ਇਹ ਜਿਹੜਾ ਕਦਮ ਹੈ, ਨਸ਼ੇ ਵੱਲ ਜਿਹੜੇ ਆਪਾਂ ਕਦਮ ਮੋੜੇ ਨੇ, ਇਹਨਾਂ ਨੂੰ ਪਿਛਾਂਹ ਕਰੀਏ ਤੇ ਸਿੱਧੇ ਰਸਤੇ ਚੱਲੀਏ, ਗੁਰੂ ਨਾਲ ਜੁੜੀਏ, ਗੁਰਬਾਣੀ ਨਾਲ ਜੁੜੀਏ ਔਰ ਧਰਮ ਕਰਮ ਦੇ ਕਰਮ ਕਰੀਏ। ਇਸ ਕਰਕੇ ਜੇਕਰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਤਿਗੁਰੂ ਪਾਤਸ਼ਾਹ ਜੀ ਨੇ ਇੱਥੋਂ ਤੱਕ ਕਹਿ ਦਿੱਤਾ ਵਾ ਕਿ ਪਾਨ ਸੁਪਾਰੀ ਖਾਤੀਆਂ ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆਂ। ਜਿਹੜੇ ਜੀਵ ਪਾਨ ਖਾਂਦੇ ਹਨ, ਸੁਪਾਰੀਆਂ ਖਾਂਦੇ ਹਨ, ਮੁਖ ਤੋਂ ਬੀੜੀਆਂ ਵੀ ਲਾਉਂਦੇ ਹਨ, ਪਾਤਸ਼ਾਹ ਜੀ ਕਹਿੰਦੇ ਉਹਨਾਂ ਨੂੰ ਜਮਾਂ ਦੀ ਮਾਰ ਜਿਹੜੀ ਆ ਝੱਲਣੀ ਪੈਣੀ, ਉਹਨਾਂ ਨੂੰ ਜਮ ਜਿਹੜੀ ਫੜ ਕੇ ਲੈ ਜਾਣਗੇ।
ਬਿਲਕੁਲ।
ਇਸ ਕਰਕੇ ਅਸੀਂ punjab ਜਿਹੜਾ ਹੈ ਇਹ ਗੁਰੂਆਂ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ ਤੇ ਗੁਰੂਆਂ ਦੀ ਸੋਚ ਮੁਤਾਬਕ ਜਿਹੜਾ ਹੈ ਆਪਣੀ ਜ਼ਿੰਦਗੀ ਬਤੀਤ ਕਰੀਏ, ਗੁਰੂਆਂ ਦੀ ਸੋਚ ਮੁਤਾਬਕ ਜਿਹੜਾ ਹੈ ਉਹ punjab ਨੂੰ ਚਲਾਈਏ, ਕਿਉਂਕਿ punjab ਦੀ ਜਵਾਨੀ ਦੇ ਵਿੱਚ ਲੱਚਰਤਾ ਫੈਲਾਉਣੀ, ਗੰਦੇ ਮੰਦੇ ਗੀਤ ਫੈਲਾਉਣੇ ਔਰ ਨਸ਼ਾ ਫੈਲਾਉਣਾ, ਇਹ ਸਭ ਤੋਂ ਵੱਡਾ ਜਿਹੜੀ punjab ਵਿਰੋਧੀ ਤਾਕਤਾਂ ਨੇ, ਇਹ ਸਭ ਤੋਂ ਵੱਡੀ ਸਾਜ਼ਿਸ਼ ਆ punjab ਨਾਲ। ਕਿਉਂਕਿ ਜਿਸ ਸੂਬੇ ਦੀ, ਜਿਸ ਦੇਸ਼ ਦੀ ਜਵਾਨੀ ਖਤਮ ਹੋ ਜੇ ਨਾ, ਉਸ ਦੇਸ਼ ਨੂੰ ਗੁਲਾਮ ਬਣਾਉਣਾ ਕੁਛ ਔਖਾ ਕੰਮ ਨਹੀਂ। ਬਹੁਤ ਸੁਖੱਲਾ ਹੀ ਉਸ ਨੂੰ ਗੁਲਾਮ ਬਣਾਇਆ ਜਾ ਸਕਦਾ ਹੈ, ਬਹੁਤ ਸੁਖੱਲਾ ਹੀ ਉਸ ਤੇ ਕਬਜ਼ਾ ਕੀਤਾ ਜਾ ਸਕਦਾ ਹੈ। ਸਾਡੇ ਦੇਸ਼ ਵਿਰੋਧੀ ਤਾਕਤਾਂ, ਉਹਨਾਂ ਨੂੰ ਵੀ ਪਤਾ ਕਿ punjab ਦੇ ਜਿਹੜੇ ਨੌਜਵਾਨ ਆ ਸਭ ਤੋਂ ਦਲੇਰ ਤੇ ਯੋਧਾ ਤੇ ਸੂਰਮਾ ਹੈ। ਜਿੰਨੇ ਜਿੰਨੇ ਵੀ punjab ਤੇ ਚੜ੍ਹਾਈ ਕੀਤੀ ਹੈ, ਜਦੋਂ punjab ਵੱਲ ਵੱਡੇ ਤੋਂ ਵੱਡਾ ਸੂਰਮਾ ਆਇਆ ਤੇ ਪੰਜਾਬੀਆਂ ਨੇ ਇਹਨੂੰ ਡੱਕਿਆ ਹੈ, ਪੰਜਾਬੀਆਂ ਨੇ ਇਹਨਾਂ ਸੂਰਮਿਆਂ ਨੇ ਉਹਨਾਂ ਨੂੰ ਨੱਥ ਪਾਈ ਆ, ਕੋਈ ਵੀ punjab ਤੇ ਜ਼ੁਲਮ ਕਰਨ ਵਾਸਤੇ ਆਇਆ। ਤੇ ਇਹ ਬੜੀ ਵੱਡੀ ਸਾਜ਼ਿਸ਼ ਆ। ਇਹ ਸਾਜ਼ਿਸ਼ ਤੋਂ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਤੇ ਆਪਾਂ ਜਿਹੜਾ ਆਪਣੀ ਵੀ ਸੋਚ ਰੱਖੀਏ ਕਿ ਜੇ ਨਸ਼ਾ ਵੇਚਣ ਵਾਲੇ ਦੋਸ਼ੀ ਨੇ, ਅਸੀਂ ਖਾਣ ਵਾਲੇ ਵੀ ਉਨੇ ਦੋਸ਼ੀ ਹਾਂ। ਤੇ ਇਸ ਕਰਕੇ ਮੈਂ ਸਰਕਾਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਸਿਆਸਤ ਨਾ ਕਿਸੇ ਦੇ ਵੀ ਕੀਤੀ ਜਾਵੇ ਤੇ ਨਜਾਇਜ਼ ਨਾ ਕਿਸੇ ਤੇ ਹੋਵੇ। ਇਹ ਜਿਹੜਾ ਕਦਮ ਚੁੱਕਿਆ ਹੈ ਬਹੁਤ ਸ਼ਲਾਘਾਯੋਗ ਤੇ ਬਹੁਤ ਵਧੀਆ ਕਦਮ ਹੈ।
ਬਿਲਕੁਲ ਜੀ, ਬਹੁਤ ਵਧੀਆ ਗੱਲ ਹੈ ਜੀ। ਤੇ ਇੱਕ ਸਰਦਾਰ ਜੀ, ਇੱਕ ਗੱਲ ਹੋਰ ਹੈ ਕਿ ਜਿੱਦਾਂ ਅੱਜ ਕੱਲ੍ਹ ਤੁਸੀਂ ਗੱਲ ਕੀਤੀ ਸੀ ਗੀਤਾਂ ਬਾਰੇ, ਕਿਹੜੇ ਗਾਣੇ ਆ ਜਿਹੜੇ ਤੁਹਾਨੂੰ ਮਤਲਬ ਕਿ ਲੱਗਦਾ ਕਿ ਇਹ ਗਾਣੇ ਸਾਨੂੰ ਗਲਤ ਗਾਈਡ ਕਰਦੇ ਪਏ ਆ?
ਜੀ। ਵੇਖੋ ਜੀ, ਜਿਹੜੇ ਤੇ ਆਪਾਂ ਗਾਣੇ ਮਤਲਬ ਸੁਣਦੇ ਆ ਨਾ, ਇਹਦੇ ਵਿੱਚ ਕਲਾਕਾਰ ਵੀ ਦੋਸ਼ੀ ਆ, ਜਿਹੜੇ ਸੁਣਨ ਵਾਲੇ ਉਹ ਵੀ ਦੋਸ਼ੀ ਆ।
ਹਾਂਜੀ,
ਜੇ ਆਪਾਂ ਲੱਚਰਤਾ ਨਾ ਸੁਣੀਏ ਤੇ ਉਹ ਨਾ ਬੋਲਣ, ਕਿਉਂਕਿ ਸਤਿਗੁਰੂ ਪਾਤਸ਼ਾਹ ਦੀ ਬਾਣੀ ਨੂੰ ਪੜ੍ਹ ਕੇ ਦੇਖੀਏ ਤੇ ਸਤਿਗੁਰੂ ਪਾਤਸ਼ਾਹ ਜੀ ਸਾਨੂੰ ਇਹ ਬਾਣੀ ਵਿੱਚ ਸਮਝਾਉਣਾ ਕਰਦੇ ਨੇ, ਮੇਰੇ ਮੋਹਨ ਸ਼ਰਮਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ।
ਨਾ ਬੋਲੋ।
ਹੇ ਮੇਰੇ ਸਤਿਗੁਰੂ ਪਰਮਾਤਮਾ, ਇਹੋ ਜਿਹੀ ਅਵਸਥਾ ਬਣਾ ਦੇ ਕਿ ਲੱਚਰਤਾ ਗੰਦੇ ਮੰਦੇ ਗੀਤ ਮੇਰੇ ਕੰਨਾਂ ਨੂੰ ਵੀ ਸੁਣਾਈ ਨਾ ਦੇਣ। ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆ, ਜੇ ਅਸੀਂ ਵਾਕਿਆ ਹੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਆਪਣਾ ਗੁਰੂ, ਤੇ ਗੁਰੂ ਦੀ ਗੁਰਬਾਣੀ ਮੁਤਾਬਕ ਹੀ punjab ਨੂੰ ਚਲਾਉਣ ਦੀ ਕੋਸ਼ਿਸ਼ ਕਰੀਏ, ਗੁਰਬਾਣੀ ਮੁਤਾਬਕ ਹੀ ਲਿਖੀਏ, ਕਿਉਂਕਿ ਕਈ ਇਹੋ ਜਿਹੇ ਕਲਾਕਾਰ ਨੇ, ਗੀਤ ਸੰਗੀਤ ਸੁਣਨਾ ਮਾੜਾ ਨਹੀਂ ਆ, ਇਹ ਮਨ ਨੂੰ ਬੜਾ ਸਕੂਨ ਦਿੰਦਾ ਵਾ, ਇਹ ਰੂਹ ਦੀ ਖੁਰਾਕ ਵਾ।
ਹਾਂਜੀ
ਤੇ ਜੇਕਰ ਆਪਾਂ ਚੰਗੇ ਗੀਤ ਸੁਣਨੇ ਆ ਤੇ ਬਾਬਾ ਜੀ ਇਹ ਵੀ ਗੱਲ ਕਹਿੰਦੇ ਨੇ, ਨਾਨਕ ਭਵਜਲ ਪਾਰ ਪਰੇ ਜੋ ਗਾਵੇ ਪ੍ਰਭ ਕੇ ਗੀਤ। ਜੇ ਧਾਰਮਿਕ ਗੀਤ ਗਾਉਂਦਾ ਕੋਈ, ਉਹ ਪਰਮਾਤਮਾ ਦੀ ਸਿਫਤ ਸਲਾਹ ਕਰਦਾ, ਕੋਈ ਚੰਗਾ ਸੰਗੀਤ ਗੀਤ ਗਾਉਂਦਾ ਹੈ ਤੇ ਉਹਦਾ ਵੀ ਪਾਰ ਉਤਾਰਾ ਹੁੰਦਾ ਵਾ। ਇਸ ਕਰਕੇ ਮੈਂ ਇਹ ਲੱਚਰਤਾ ਫੈਲਾਉਣ ਵਾਲੇ ਜਿਹੜੇ ਕਲਾਕਾਰ ਨੇ, ਇਹਨਾਂ ਨੂੰ ਵੀ ਬੇਨਤੀ ਕਰਦਾ, ਭਾਈ ਤੁਸੀਂ ਵੀ ਪੰਜਾਬੀ ਹੋ, ਆਓ punjab ਨੂੰ ਸਾਫ਼ ਸੁਥਰਾ ਬਣਾਈਏ, ਸਾਫ਼ ਸੁਥਰਾ ਲਿਖੀਏ, ਤੇ ਸੁਣਨ ਵਾਲੇ ਨੂੰ ਵੀ ਕਹਿੰਦਾ ਕਿ ਸਾਫ਼ ਸੁਥਰਾ ਸੁਣੀਏ, ਕਿਉਂਕਿ ਸਾਡਾ punjab ਆ ਪਿੱਛੇ ਜਿਹੇ ਜਿਹੜੀ ਇੱਕ ਬੀਬੀ ਸੀ, ਬਹੁਤ ਹੀ ਅਸ਼ਲੀਲ ਹਰਕਤਾਂ ਕਰਦੀ ਸੀ ਇਹ ਇਹਦੇ ਫੇਸਬੁੱਕ ਦੇ ਵਿੱਚ, youtube ਦੇ ਵਿੱਚ, ਤੇ ਉਹਨੂੰ ਕਹਿੰਦੇ ਮਾਰ ਦਿੱਤਾ।
ਹਾਂਜੀ
ਤੇ ਕਈਆਂ ਨੇ ਇਹ ਵੀ ਕਿਹਾ ਕਿ ਸਿੱਖ ਜਿਹੜਾ ਹੈ ਔਰਤ ਤੇ ਵਾਰ ਨਹੀਂ ਕਰਦਾ, ਕਿ ਇਹ ਬਹੁਤ ਮਾੜਾ ਕੰਮ ਕੀਤਾ। ਮੈਂ ਬੇਨਤੀ ਕਰਾਂ ਕਿ ਉਸ ਬੀਬੀ ਨੇ ਆਪਣੇ ਨਾਂ ਦੇ ਨਾਲ ਕੌਰ ਲਾਇਆ ਸੀ, ਤੇ ਤੁਸੀਂ ਇਤਿਹਾਸ ਪੜ੍ਹ ਕੇ ਦੇਖ ਲਓ, ਜਿਹਦੇ ਜਿਹਦੇ ਵੀ ਨਾਂ ਦੇ ਨਾਲ ਕੌਰ ਲੱਗਾ ਵਾ, ਉਹ ਕਦੀ ਸਟੇਜਾਂ ਤੇ ਨੰਗੀਆਂ ਨਹੀਂ ਨੱਚੀਆਂ। ਕਦੀ ਜਿਨ੍ਹਾਂ ਨੇ ਕੌਰ ਆਪਣੇ ਨਾਂ ਦੇ ਨਾਲ ਲਾਇਆ, ਉਹਨਾਂ ਕਦੀ ਨਸ਼ਾ ਨਹੀਂ ਖਾਧਾ, ਉਹਨਾਂ ਨੇ ਕਦੀ ਨਸ਼ਾ ਨਹੀਂ ਵੇਚਿਆ। ਇਸ ਕਰਕੇ ਅੱਜ ਦੀ ਔਰਤ ਜਿਹੜੀ ਆ ਨਾ, ਹਰ ਕੁਕਰਮ ਕਰ ਰਹੀ ਆ। ਤੇ ਗੁਰੂ ਸਾਹਿਬ ਦੀ ਬਾਣੀ ਪੜ੍ਹ ਕੇ ਦੇਖੀਏ ਤੇ ਉਹ ਤੇ ਸਾਨੂੰ ਇੱਥੋਂ ਕਹਿ ਇੱਥੋਂ ਤੱਕ ਕਹਿ ਰਹੀ ਆ, ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਿਆ ਭਰਪੂਰ। ਜਿੱਥੇ ਸ਼ਰਮ ਧਰਮ ਖਤਮ ਹੋ ਜੇ, ਉੱਥੇ ਕੂੜ ਹੀ ਕੂੜ ਹੈ, ਉੱਥੇ ਕਦੇ ਸੱਚ ਪੈਦਾ ਨਹੀਂ ਹੋ ਸਕਦਾ। ਅੱਜ ਕੱਲ੍ਹ punjab ਦੀਆਂ ਬੱਚੀਆਂ ਨੇ ਵੀ ਸ਼ਰਮ ਧਰਮ ਨੂੰ ਭੁੱਲ ਕੇ ਜ਼ਿਆਦੀ ਲੱਚਰਤਾ ਫੈਲਾਉਂਦੀਆਂ ਨੇ। ਇਸ ਕਰਕੇ ਜਦੋਂ ਜ਼ੁਲਮ ਦੀ ਅੱਤ ਹੋ ਜੇ, ਹੱਦ ਹੋ ਜੇ, ਤੇ ਫਿਰ ਭਾਈ ਕੋਈ ਨਾ ਕੋਈ ਕਦਮ ਤੇ ਕਿਸ ਨੂੰ ਪੁੱਟਣਾ ਹੀ ਪੈਣਾ ਹੈ। ਇਹਦੇ ਵਿੱਚ ਵੀ ਮੈਂ ਕਹਿੰਦਾ ਕਿ ਸਰਕਾਰਾਂ ਨੂੰ ਵੀ ਚਾਹੀਦਾ ਕਿ ਇਹ punjab ਦੀ ਸੱਭਿਅਤਾ ਵੱਖਰੀ ਆ, punjab ਦਾ ਕਲਚਰ ਵੱਖਰਾ ਹੈ, ਸਾਡਾ ਸਿਧਾਂਤ ਵੱਖਰਾ ਹੈ, ਸਾਡੇ ਗੁਰੂਆਂ ਨੇ ਸਾਨੂੰ ਰਹਿਣਾ ਤੇ ਔਰ ਬਹਿਣਾ ਵੱਖਰਾ ਸਿਖਾਇਆ ਹੈ। ਇਸ ਕਰਕੇ punjab ਨੂੰ ਗੁਰੂਆਂ ਦੇ ਮੁਤਾਬਕ ਜਿਹੜਾ ਹੈ ਉਹ ਉਹਨਾਂ ਦੀ ਸੋਚ ਮੁਤਾਬਕ ਢਾਲਣ ਦੀ ਕੋਸ਼ਿਸ਼ ਕਰੀਏ। ਇਹ ਲੱਚਰਤਾ ਜਿਹੜੇ ਜਿਹੜੀਆਂ ਬੀਬੀਆਂ ਫੈਲਾਉਂਦੀਆਂ ਨੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਵੇਖੋ, ਗੁਰੂ ਵੱਲ ਜਿਹੜੀ ਹੈ ਉਹ ਸੋਚ ਨੂੰ ਲੈ ਕੇ ਜਾਈਏ, ਕਿਉਂਕਿ ਜੇ ਸਾਡੇ ਪੱਲੇ ਇੱਜ਼ਤ ਹੀ ਨਹੀਂ ਆ ਤੇ ਸਾਨੂੰ ਪੈਸਾ ਕਮਾਉਣ ਦਾ ਫਾਇਦਾ ਕੀ ਹੈ? ਉਹ ਪੈਸੇ ਦਾ ਫਾਇਦਾ ਕੀ ਆ ਕਿ ਜਿਸ ਵਿੱਚ ਸਾਡੀ ਸ਼ਰਮ ਧਰਮ ਹੀ ਖਤਮ ਹੋ ਜਾਵੇ। ਇਸ ਕਰਕੇ ਇਸ ਲੋਭ ਲਾਲਚ ਤੋਂ ਉੱਪਰ ਉੱਠ ਕੇ ਤੇ ਗੁਰੂ ਦੇ ਮੁਤਾਬਕ ਆਪਣੀ ਜ਼ਿੰਦਗੀ ਜਿਹੜੀ ਬਿਤਾਉਣ ਦੀ ਕੋਸ਼ਿਸ਼ ਕਰੀਏ। ਮੇਰਾ ਤੇ ਇਹੀ ਸੁਝਾਅ ਆ punjab ਨੂੰ।
ਬਾਬਾ ਜੀ, ਇੱਕ ਗੱਲ ਮੈਂ ਚਲੋ ਤੁਹਾਨੂੰ ਕਹਿਣਾ ਚਾਹੁੰਦਾ ਆ, ਜਿੱਦਾਂ ਆਪਾਂ ਗੱਲ ਕੀਤੀ ਕੌਰ ਬਾਰੇ, ਹਨਾ, ਚਲੋ ਇਹ ਮੈਂ ਇਹ ਨਹੀਂ ਕਹਿੰਦਾ ਕਿ ਇਕੱਲੀ ਕਮਲ ਕੌਰ ਜਾਂ ਕਈ ਹੋਰ ਵੀ ਬਹੁਤ ਸਾਰੀਆਂ ਕੌਰ ਦੇ ਨਾਂ ਦੇ ਨਾਲ ਜਿਹੜਾ ਨਸ਼ਾ ਵੀ ਕਰ ਰਹੀਆਂ, ਕੋਈ ਵੇਚ ਵੀ ਰਿਹਾ, ਕੋਈ ਕੁਛ ਵੀ ਕਰ ਰਿਹਾ।
ਜੀ।
ਕੀ ਇਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹਨਾਂ ਕੌਰ ਦੇ ਨਾਂ ਨੂੰ ਬਦਨਾਮ ਕਾਰਨ ਇਹ ਕੰਮ ਬਾਬਾ ਜੀ ਨੇ ਮਾਰਿਆ ਉਹਨਾਂ ਨੂੰ, ਕਿ ਜਾਂ ਮਤਲਬ ਕਿ ਉਹਦੀਆਂ ਅਸਲੀਅਤ ਜੋ ਹਰਕਤਾਂ ਹੈਗੀਆਂ ਉਹਦੇ ਕਰਕੇ ਮਾਰਿਆ?
ਵੇਖੋ ਜੀ, ਜਿਹੜਾ ਕੌਰ ਸ਼ਬਦ ਆ ਨਾ, ਕੌਰ ਸ਼ਬਦ ਦਾ ਅੱਖਰੀ ਅਰਥ ਆ ਸੁੱਧ, ਸੁੱਧ ਵੀ ਆ, ਤੇ ਕੌਰ ਜਿਹੜਾ ਹੈ ਇੱਕ ਪੰਛੀ ਵੀ ਆ।
ਹਾਂਜੀ
ਉਹ ਪੰਛੀ ਇੰਨਾ ਦਲੇਰ ਪੰਛੀ ਆ ਕਿ ਉਹ ਮਗਰਮੱਛ ਦੇ ਮੂੰਹ ਚੋਂ ਮਾਸ ਖਿੱਚ ਕੇ ਖਾਂਦਾ। ਮਗਰਮੱਛ ਜਿਹੜਾ ਨਾ ਉਹਦੇ ਮੂੰਹ ਚੋਂ ਮਾਸ ਖਿੱਚ ਲੈਂਦਾ ਤੇ ਫਿਰ ਖਾਂਦਾ। ਤੇ ਇਹ ਜਿਹੜਾ ਕੌਰ ਸ਼ਬਦ ਆ, ਗੁਰੂ ਸਾਹਿਬ ਨੇ ਬੜਾ ਸੁੱਧ ਦਿੱਤਾ ਵਾ। ਇੱਕ ਖਾਲਸਾ ਸ਼ਬਦ ਸਾਨੂੰ ਦਿੱਤਾ, ਇੱਕ ਕੌਰ ਸ਼ਬਦ ਦਿੱਤਾ। ਖਾਲਸੇ ਦਾ ਅੱਖਰੀ ਅਰਥ ਵੀ ਸੁੱਧ ਹੈ, ਕੌਰ ਦਾ ਅੱਖਰੀ ਅਰਥ ਵੀ ਸੁੱਧ ਹੈ। ਹੋ ਸਕਦਾ ਜਿਹੜੀ ਤੁਸੀਂ ਸਾਨੂੰ ਕੁਐਸਚਨ ਕੀਤਾ ਕਿ ਕੌਰ ਨਾਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹੁਣ ਇਹ ਲੋਕ, ਇਹ ਵੀ ਹੋ ਸਕਦਾ ਕਿ ਸਿੱਖ ਧਰਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ ਕਿ ਸਾਡੇ ਜਿਹੜੀ ਕਲਚਰ ਹੈ, ਸਿੱਖ ਜਿਹੜੇ ਸਿੱਖ ਬੱਚੇ ਸਿੱਖ ਬੱਚੀਆਂ ਇੱਦਾਂ ਕਰਦੀਆਂ ਨੇ। ਇਸ ਕਰਕੇ ਇਹ ਵੀ ਤੁਸੀਂ ਬੜਾ ਵਧੀਆ ਕੁਐਸਚਨ ਕੀਤਾ ਕਿ ਸਾਨੂੰ ਸਿੱਖੀ ਨੂੰ ਬਦਨਾਮ ਕਰਨ ਵਾਸਤੇ ਵੀ ਇੱਦਾਂ ਹੋ ਸਕਦਾ। ਬਾਬਾ ਜੀ ਬਾਣੀ ਜੀ ਕਹਿੰਦੇ ਨਾ, ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾਹੇ। ਕਿਉਂਕਿ ਕਾਮ ਤੇ ਕ੍ਰੋਧ ਸਾਡੇ ਕੋਲ ਰਹਿ ਜਾਵੇਗਾ, ਇੱਕ ਨਸ਼ਾ ਰਹਿ ਜਾਏਗਾ। ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ, ਇਹਨਾਂ ਕੋਲੋਂ ਇਹ ਤਿੰਨ ਹੀ ਚੀਜ਼ਾਂ ਰਹਿ ਜਾਣਗੀਆਂ, ਹੋਰ ਕੁਝ ਨਹੀਂ ਰਹੇਗਾ। ਸਾਨੂੰ ਵੀ ਪਛਤਾਉਣਾ ਪਏਗਾ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਪਛਤਾਉਣਾ ਪਏਗਾ। ਤੇ punjab ਨੂੰ ਜਿਹੜਾ ਹੈ ਉਹ ਗੁਰੂਆਂ ਦੇ ਆਪਣੇ ਇਸ਼ਟਾਂ ਦੇ ਸੋਚ ਮੁਤਾਬਕ ਜਿਹੜਾ ਸਿਰਜਣ ਦੀ ਕੋਸ਼ਿਸ਼ ਕਰੀਏ।
ਬਿਲਕੁਲ ਜੀ। ਆਪਾਂ ਗੱਲ ਕਰਦੇ ਹਾਂ ਵੀ ਬਾਬਾ ਜੀ ਅੰਮ੍ਰਿਤਪਾਲ ਮਹਿਰੋਂ, ਹਨਾ, ਕੁਝ ਗੱਲਾਂ ਆਉਂਦੀਆਂ ਪਈਆਂ ਨੇ ਵੀ ਉਹਨੇ ਗਲਤ ਕੀਤਾ, ਕੁਝ ਕਹਿ ਰਹੇ ਨੇ ਕਿ ਉਹਨੇ ਬਿਲਕੁਲ ਠੀਕ ਕੀਤਾ, ਹਨਾ।
ਜੀ
ਹੁਣ ਵੇਖੋ, ਜਿੱਦਾਂ ਕੌਰ ਨਾਂ ਦੇ ਉੱਪਰ ਆਪਾਂ ਗੱਲ ਕੀਤੀ ਆ ਕਿ ਕੌਰ ਲਾ ਕੇ ਉਹਨਾਂ ਇਦਾਂ ਕੀਤਾ, ਹੋਰ ਵੀ ਕੁੜੀਆਂ ਬਹੁਤ ਕੁਝ ਕਰਦੀਆਂ ਪਈਆਂ, ਹਨਾ। ਪਰ ਆਪਾਂ ਇਹ ਕਹਿਣਾ ਚਾਹੁੰਦੇ ਆ ਕਿ ਜਿੱਦਾਂ ਉਹਨਾਂ ਜਿਹੜਾ ਉਹਦਾ ਕਤਲ ਕੀਤਾ, ਕਿਸੇ ਵੀ ਤਰੀਕੇ ਨਾਲ ਕੀਤਾ, ਉਹਨਾਂ ਨੇ ਕੁਛ ਸੋਚ ਸਮਝ ਕੇ ਡਿਸੀਜਨ ਲਿਆ ਹੋਏਗਾ ਨਾ।
ਦੇਖੋ ਜੀ, ਮੈਂ ਇੱਕ ਬੇਨਤੀ ਕਰਾਂ, ਮੈਂ ਉਹਨਾਂ ਦੀ ਜਿਹੜੀ ਫੇਸਬੁੱਕ ਤੇ ਵੀਡੀਓ ਦੇਖਦਾ ਰਿਹਾ ਕਿ ਉਹਨਾਂ ਕਮਲ ਕੌਰ ਨੂੰ ਪਹਿਲਾਂ ਭੈਣ ਕਹਿ ਕੇ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਕੋਸ਼ਿਸ਼ ਕੀਤੀ ਹੈ ਕਿ ਭੈਣ ਜੀ ਇਹ ਕਦਮ, ਇਹ ਕੰਮ ਨਾ ਕਰੋ, ਕਿਉਂਕਿ ਇਹ punjab ਹੈ, ਇਹ punjab ਗੁਰੂਆਂ ਪੀਰਾਂ ਦੀ ਧਰਤੀ ਹੈ, ਤੇ ਇਸ ਕਰਕੇ ਜਦੋਂ ਸਿਰ ਤੋਂ ਪਾਣੀ ਲੰਘ ਜੇ ਨਾ ਤੇ ਫਿਰ ਜਿਹੜਾ ਕਦਮ ਕੋਈ ਵੀ ਜਿਹੜਾ ਚੁੱਕਣਾ ਉਹ ਜਾਇਜ਼ ਹੋ ਜਾਂਦਾ।
ਕੋਸ਼ਿਸ਼ ਕੀ ਨਾ ਚੁੱਕੋ। ਬਿਲਕੁਲ।
ਇਸ ਕਰਕੇ ਅੱਜ ਦੇਖੋ, ਜੇ ਅੰਮ੍ਰਿਤਪਾਲ ਨੇ ਇਹ ਕਦਮ ਚੁੱਕਿਆ ਤੇ ਬਹੁਤ ਵੱਡੇ ਪੱਧਰ ਤੇ ਸੁਧਾਰ ਹੋਇਆ। ਅੱਜ ਤੁਸੀਂ ਫੇਸਬੁੱਕ ਦੇਖ ਲਓ, ਅੱਜ ਬਹੁਤ ਵੱਡਾ ਜਿਹੜਾ ਉਹ ਲੱਚਰਤਾ ਜਿਹੜੀ ਆ ਬੜੇ ਵੱਡੇ ਪੱਧਰ ਤੇ ਘਟ ਗਈ। ਜਾਂ ਲੜਕੀਆਂ ਜਿਹੜੀਆਂ ਉਹਨਾਂ ਨੇ ਇਸ ਚੀਜ਼ ਨੂੰ ਮਹਿਸੂਸ ਕੀਤਾ ਵੀ ਲੋਕ ਜਿਹੜੇ ਆ ਸਾਨੂੰ ਸੁਣਦੇ ਨਹੀਂ ਆ, ਸਾਡਾ ਸਿਰਫ ਮਨੋਰੰਜਨ ਕਰਦੇ ਆ, ਮਨੋਰੰਜਨ ਕਰਨ ਵਾਸਤੇ ਸੁਣਦੇ ਆ ਤੇ ਬਾਕੀ ਅੰਦਰੋਂ ਉਹ ਦੁਖੀ ਆ। ਤੇ ਉਹਨਾਂ ਲੜਕੀਆਂ ਨੇ ਜਿਹੜਾ ਹੈ ਅੱਜ ਲੱਚਰਤਾ ਫੇਸਬੁੱਕ ਤੇ ਆਪਣੀ ਘਟਾ ਦਿੱਤੀ ਆ। ਤੇ ਜੇਕਰ ਇੱਦਾਂ ਦੇ ਸਖਤ ਕਦਮ ਚੁੱਕੀ ਜਾਣ, ਮੈਂ ਕਹਿੰਦਾ punjab ਦੇ ਭਲੇ ਵਾਸਤੇ ਤੇ ਕੋਈ ਮਾੜਾ ਕਰਮ ਨਹੀਂ ਆ।
ਮਤਲਬ ਕਿ ਮੰਨ ਕੇ ਚੱਲੋ ਕਿ ਉਹਨਾਂ ਨੇ ਇੱਕ ਲਫ਼ਜ਼ ਚਲੋ ਕੌਰ ਲਾਇਆ, ਉਹ ਵੀ ਗੱਲ ਹੋ ਗਈ ਆਪਣੀ।
ਜੀ
ਹੁਣ ਉਹਦਾ ਘੱਟੋ ਘੱਟ ਨਹੀਂ ਤੇ ਸਾਢੇ ਚਾਰ ਲੱਖ ਜਿਹੜਾ ਫੋਲੋਵਰ ਦੱਸਦੇ ਪਏ ਨੇ, ਹਨਾ?
ਜੀ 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 ਜੀ।
ਮੈਂ ਇਹ ਗੱਲ ਨੂੰ ਵੀ ਵੇਖੋ ਸੋਚਣ ਵਾਲੀ ਗੱਲ ਆ ਕਿ ਉਹਨਾਂ ਨੂੰ ਚਾਰ ਲੱਖ ਫੋਲੋਵਰ ਜਿਹੜਾ ਵਾ, ਲੋਕ ਉਹਨੂੰ ਪਸੰਦ ਕਰਦੇ ਜਾਂ ਵੇਖਦੇ ਹੀ ਕਿ ਜਾਂ ਕੀ ਸਿਸਟਮ ਹੈ ਕਿ ਜਿਹੜਾ ਉਹਨੂੰ ਚਾਰ ਲੱਖ ਫੋਲੋ ਜਿਹੜਾ ਉਹਨੂੰ ਮਿਲ ਚੁੱਕਿਆ। ਕੀ ਗੱਲ ਉਹਨੂੰ ਜੇ ਲੋਕ ਪਸੰਦ ਨਾ ਕਰਦੇ, ਅਗਰ ਉਹਨੂੰ ਕਿਸੇ ਨੂੰ ਮਾੜੀਆਂ ਹਰਕਤਾਂ ਲੱਗਦੀਆਂ, ਉਹਨੂੰ ਅਨਫੋਲੋ ਵੀ ਕਰ ਸਕਦੇ, ਉਹਨੂੰ ਕਹਿ ਵੀ ਸਕਦੇ ਵੀ ਤੂੰ ਇਹ ਕਿਉਂ ਗੰਦ ਫੈਲਾ ਰਹੀ।
ਵੇਖੋ ਜੀ, ਮੈਂ ਬੇਨਤੀ ਕਰਾਂ ਕਿ ਇਹ ਜਿਹੜਾ ਸਾਡਾ ਮਨ ਹੈ ਨਾ, ਇਹ ਬੜਾ ਸ਼ੈਤਾਨ ਆ।
ਹਾਂਜੀ,
ਮਨ ਜਦੋਂ ਵੀ ਭੱਜੇਗਾ ਮਾੜੇ ਪਾਸੇ ਜ਼ਿਆਦਾ ਭੱਜੇਗਾ। ਤੁਸੀਂ ਬਾਣੀ ਵਿੱਚ ਰੋਜ਼ ਪੜ੍ਹਦੇ ਹੋ, ਬੁਰੇ ਕਾਮ ਕੋ ਊਠ ਖਲੋਆ, ਨਾਮ ਕੀ ਬੇਲਾ ਪੈ ਪੈਸੋਆ। ਸਾਨੂੰ ਕਿੰਨੀ ਵੀ ਨੀਂਦ ਆਈ ਹੋਏ ਨਾ, ਕੋਈ ਬੁਰਾ ਕਰਮ ਕਰਨਾ ਹੋਏ ਤੇ ਇਸ ਝੱਟ ਉੱਠ ਖਲੋਂਦੇ ਹਾਂ।
ਬਿਲਕੁਲ।
ਤੇ ਜਦੋਂ ਕੋਈ ਚੰਗਾ ਕਰਮ ਕਰਨਾ ਹੋਏ ਤਾਂ ਸਾਨੂੰ ਨੀਂਦ ਆ ਜਾਂਦੀ ਹੈ, ਸਾਨੂੰ ਸੁਸਤੀ ਪੈ ਜਾਂਦੀ ਹੈ। ਇਸ ਕਰਕੇ ਜਿਹੜੇ ਲੋਕ ਉਹਨੂੰ ਦੇਖਦੇ ਆ ਉਹ ਸਿਰਫ ਮਨੋਰੰਜਨ ਕਰਦੇ ਆ। ਉਹ ਉਹ ਲੋਕ ਵੇਖਦੇ ਨੇ ਜਿਹੜਾ ਸਿਰਫ punjab ਦੇ ਵਿੱਚ ਗੰਦ ਫੈਲਾਉਣਾ ਚਾਹੁੰਦੇ ਨੇ, ਉਹ ਜਿਹੜਾ ਗੰਦ ਦੇਖਣਾ ਚਾਹੁੰਦੇ ਨੇ ਜਿਨ੍ਹਾਂ ਨੇ ਅੰਦਰ ਗੰਦ ਭਰਿਆ। ਚੰਗਾ ਬੰਦਾ ਉਹਨਾਂ ਨੂੰ ਵੇਖਦਾ ਨਹੀਂ ਆ। ਮੈਂ ਕਈ ਵਾਰੀ ਦੇਖਿਆ ਕਿ ਜਦੋਂ ਕੋਈ ਮੈਂ ਚੰਗਾ ਬੰਦਾ ਮੋਬਾਈਲ ਚਲਾਉਂਦਾ ਵੇਖਿਆ, ਜਦੋਂ ਉਹ ਗੰਦੀ ਰੀਲ ਆਉਂਦੀ ਹੈ ਨਾ, ਉਹਨੂੰ ਉਸ ਵੇਲੇ ਅੱਗੇ ਕੱਢ ਦਿੰਦਾ, ਉਹਦੀ ਆਵਾਜ਼ ਤੱਕ ਨਹੀਂ ਸੁਣਦਾ।
ਬਿਲਕੁਲ ਜੀ,
ਤੇ ਇਸ ਕਰਕੇ ਮੈਂ ਤੇ ਕਹਿੰਦਾ ਕਿ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਭਾਈ ਚੰਗਾ ਸੁਣੋ ਤੇ ਚੰਗਾ ਪੜ੍ਹੋ ਤੇ ਚੰਗਾ ਲਿਖੋ, ਤੇ ਫੇਰ ਹੀ ਜਾ ਕੇ punjab ਦਾ, ਜੇਕਰ ਸਾਰੇ ਰਲ ਮਿਲ ਕੇ ਹੱਲਾ ਮਾਰਾਂਗੇ ਤੇ ਫੇਰ ਹੀ punjab ਦੇ ਵਿੱਚ ਚੇਂਜਿੰਗ ਆਏਗੀ, ਫੇਰ ਹੀ punjab ਦਾ ਸੁਧਾਰ ਹੋਏਗਾ, ਫੇਰ ਹੀ punjab ਜਿਹੜਾ ਗੁਰੂਆਂ ਪੀਰਾਂ ਦੀ ਸੋਚ ਮੁਤਾਬਕ ਜਿਹੜਾ ਸਿਰਜਿਆ ਜਾਏਗਾ। Punjab ਕਦੇ ਸੋਨੇ ਦੀ ਚਿੜੀ ਹੁੰਦੀ ਸੀ, ਅੱਜ ਹਰ ਇੱਕ ਬੰਦਾ ਜਿਹੜਾ ਉਹ punjab ਤੇ ਉਂਗਲ ਉਠਾ ਰਿਹਾ। ਇਹ ਸਾਨੂੰ ਹਰ ਇੱਕ ਪੰਜਾਬੀ ਨੂੰ ਜਿਹੜਾ ਉਹ ਵੱਡੀ ਪੱਧਰ ਤੇ ਕਦਮ ਚੁੱਕਣਾ ਪੈਣਾ, ਫਿਰ ਜਾ ਕੇ ਇਹ ਚੇਂਜਿੰਗ ਆਏਗੀ, ਸੁਧਾਰ ਹੋਏਗਾ।
ਬਿਲਕੁਲ ਜੀ। ਇੱਕ ਸਰਦਾਰ ਸਾਹਿਬ ਜੀ, ਇੱਕ ਹੋਰ ਬੇਨਤੀ ਆ ਬਾਰੇ ਆਪਾਂ ਗੀਤਾਂ ਬਾਰੇ ਗੱਲ ਕਰਦੇ ਪਏ ਆ, ਅੱਜ ਦਾ ਗਲਤ ਵੀਡੀਓ ਜਿਹੜੀਆਂ ਕੁੜੀਆਂ ਬਣਾ ਰਹੀਆਂ, ਮੈਂ ਇਕੱਲੀ ਕਮਲ ਕੌਰ ਨਹੀਂ, ਕੁਝ ਹੋਰ ਵੀ ਕੁੜੀਆਂ ਬਹੁਤ ਨੇ, ਇੱਥੋਂ ਤੱਕ ਕਿ ਕੁਝ ਕੁੜੀਆਂ ਜਿਹੜੀਆਂ ਸੁਧਰ ਵੀ ਗਈਆਂ ਨੇ। ਇੱਕ ਹੋਰ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਜਿਹੜੇ ਮਤਲਬ ਅੱਜ ਕੱਲ੍ਹ ਦੇ ਬੱਚੇ ਆ, ਕੀ ਅਸੀਂ ਇਹਨਾਂ ਵੱਲ ਵੇਖ ਕੇ ਕਹਿ ਦਈਏ ਕਿ ਉਹ ਵਿਗੜ ਚੁੱਕੇ ਨੇ?
ਹਾਂਜੀ
ਉਹਨਾਂ ਦੇ ਹੱਥਾਂ 'ਚ ਵੀ ਫੋਨ ਆ।
ਜੀ
ਬਹੁਤ ਜਨਰੇਸ਼ਨ ਜਿਹੜੀ ਛੋਟੀ ਛੋਟੀ ਵੀ ਵਿਗੜ ਚੁੱਕੀ ਹੈ।
ਜੀ।
ਕੀ ਫਿਰ ਇਸੇ ਕਾਰਨਾਂ 'ਚ ਹੀ ਵਿਗੜੀ?
ਮੈਂ ਇੱਕ ਬੇਨਤੀ ਕਰਾਂ ਜੀ, ਅਸੀਂ ਜਿੱਦਾਂ ਦਾ ਦੇਖਾਂਗੇ ਉੱਦਾਂ ਦੀ ਸਾਡੀ ਸੋਚ ਬਣੇਗੀ, ਜਿੱਦਾਂ ਦਾ ਅਸੀਂ ਸੁਣਾਂਗੇ ਉੱਦਾਂ ਦੀ ਸਾਡੀ ਸੋਚ ਬਣੇਗੀ।
ਹਾਂਜੀ,
ਔਰ ਆਮ ਕਹਾਵਤਾਂ ਨੇ ਇੱਕ, ਜੈਸਾ ਖਾਈਏ ਅੰਨ ਤੈਸਾ ਹੋਵੇ ਮਨ, ਕਿ ਜਿੱਦਾਂ ਦਾ ਅਸੀਂ ਖਾਣਾ ਖਾਵਾਂਗੇ ਉੱਦਾਂ ਦਾ ਸਾਡੀ ਸੋਚ, ਉੱਦਾਂ ਦਾ ਸਾਡਾ ਮਨ ਬਣ ਜਾ।
ਬਿਲਕੁਲ।
ਤੇ ਇਸ ਕਰਕੇ ਜੇਕਰ ਆਪਾਂ ਚੰਗੀ ਗੱਲ ਸੁਣਾਂਗੇ ਤੇ ਸੁਣਨ ਦੀ ਅਵਸਥਾ ਤੇ ਗੁਰੂ ਸਾਹਿਬ ਨੇ ਇਹ ਵੀ ਕਿਹਾ ਵਾ ਕਿ ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼, ਸੁਣਿਆ ਦੀਪ ਲੋ ਪਤਾਲ, ਸੁਣਿਆ ਪੋ ਨਾ ਸਕੇ ਕਾਲ, ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਕਿ ਸੁਣਨ ਦੀ ਅਵਸਥਾ ਵਾ, ਸੁਣਨ ਦੇ ਅਵਸਥਾ ਕਰਕੇ ਹੀ ਬੰਦਾ ਬ੍ਰਹਮ ਗਿਆਨ ਨੂੰ ਪਹੁੰਚ ਜਾਂਦਾ, ਧਰਤੀ ਆਕਾਸ਼ ਦੀ ਸੋਝੀ ਆ ਜਾਂਦੀ। ਮੈਂ ਬਹੁਤੀ ਵਿਆਖਿਆ ਵਿੱਚ ਨਹੀਂ ਜਾਵਾਂਗਾ, ਕਿਉਂਕਿ ਇਹ ਜਿਹੜੇ ਸਾਡੇ ਬੱਚੇ ਜਿਹੜੇ ਅੱਜ ਗਲਤ ਰਸਤੇ ਪੈ ਰਹੇ ਨੇ, ਨਸ਼ਿਆਂ ਵਿੱਚ ਪੈ ਰਹੇ ਨੇ, ਇਹ ਮੈਂ ਕਲਾਕਾਰਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਉਹਨਾਂ ਨੇ ਵੀ ਜਦੋਂ ਗਾਣਾ ਬਣਾਉਂਦੇ ਨੇ, ਹਥਿਆਰਾਂ ਤੇ ਬਣਾਉਂਦੇ ਨੇ, ਨਸ਼ਿਆਂ ਤੇ ਬਣਾਉਂਦੇ ਨੇ, ਲੱਚਰਤਾ ਤੇ ਗਾਣਾ ਬਣਾਉਂਦੇ ਨੇ, ਗੀਤ ਸੁਣਦੇ ਨੇ, ਤੇ ਉੱਦਾਂ ਦਾ ਹੀ ਉਹਨਾਂ ਦੀ ਸੋਚ ਬਣ ਜਾਂਦੀ ਹੈ। ਇਹ ਸਾਰੀ ਸਾਡੀ ਦੇਖਣ ਦੀ ਸੁਣਨ ਦੀ ਸ਼ਕਤੀ ਆ। ਜਦੋਂ ਆਪਾਂ ਚੰਗਾ ਦੇਖਾਂਗੇ ਔਰ ਚੰਗੀ ਸੋਚ ਬਣ ਜਾਵੇਗੀ, ਜਦੋਂ ਅਸੀਂ ਚੰਗਾ ਸੁਣਾਂਗੇ ਉਦੋਂ ਸਾਡਾ ਮਨ ਜਿਹੜਾ ਚੰਗਾ ਹੋ ਜਾਏਗਾ। ਇਸ ਕਰਕੇ ਜਿੱਦਾਂ ਦਾ ਵੇਖਾਂਗੇ, ਜਿੱਦਾਂ ਦਾ ਸੁਣਾਂਗੇ, ਉੱਦਾਂ ਦੀ ਸਾਡੀ ਸੋਚ ਬਣ ਜਾਵੇਗੀ। ਇਹ ਲੱਚਰਤਾ ਕਰਕੇ ਸਾਡੇ ਬੱਚੇ ਜਿਹੜੇ ਆ, ਜੇ ਹਥਿਆਰਾਂ ਤੇ ਗੀਤ ਕੋਈ ਬਣਦਾ ਤੇ ਸਾਡੇ ਬੱਚੇ, ਤੁਸੀਂ ਆਪ ਸੁਣ ਕੇ ਦੇਖ ਲਿਓ ਜੀ, ਜਦੋਂ ਕੋਈ ਗਾਣਾ ਇਹੋ ਜਿਹਾ ਤੁਸੀਂ ਸੁਣੋਗੇ, ਜੇ ਕੋਈ ਚੰਗਾ ਸੁਣੋਗੇ, ਧਾਰਮਿਕ ਗਾਣਾ ਸੁਣੋਗੇ, ਕੋਈ ਪਰਮਾਤਮਾ ਦੇ ਨਾਲ ਜਿਹੜਾ ਸੰਬੰਧਿਤ ਹੋਏਗਾ, ਤੇ ਤੁਹਾਡੀ ਅਵਸਥਾ ਬਣੇਗੀ ਯਾਰ ਮੈਂ ਨਾਮ ਜਪਾਂ, ਮੈਂ ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਕਰਾਂ, ਮੈਂ ਭਗਤੀ ਕਰਾਂ, ਮੈਂ ਗੁਰੂ ਗੁਰੂ ਕਰਾਂ, ਮੈਂ ਗੁਰਬਾਣੀ ਪੜ੍ਹਾਂ। ਇਹ ਤੁਹਾਡੀ ਇਹ ਤੁਸੀਂ ਸੁਣ ਕੇ ਦੇਖ ਲਿਓ। ਤੇ ਜਦੋਂ ਤੁਸੀਂ ਕੋਈ ਗੰਦਾ ਮੰਦੀ ਚੀਜ਼ ਸੁਣੋਗੇ, ਉਦਾਂ ਹੀ ਤੁਹਾਡੀ ਸੋਚ ਬਣੇਗੀ ਯਾਰ ਇੱਕ ਹਥਿਆਰ ਫੜਿਆ ਵੇ, ਕਿੱਦਾਂ ਉਹ ਕਲਾਕਾਰ ਨੇ ਉਹ ਬੰਦੇ ਨੂੰ ਝੱਟ ਮਾਰਤਾ, ਮੈਂ ਵੀ ਹਥਿਆਰ ਰੱਖਾਂ, ਮੈਂ ਵੀ ਆਪਣੇ ਕੋਲ ਰਫਲ ਰੱਖਾਂ, ਤਲਵਾਰਾਂ ਰੱਖਾਂ, ਗੰਡਾਸੇ ਰੱਖਾਂ।
ਹਾਂਜੀ ਹਾਂਜੀ
ਉਦਾਂ ਦੀ ਹੀ ਤੁਹਾਡੀ ਜਿਹੜੀ ਸੋਚ ਬਣ ਜਾਵੇਗੀ। ਇਸ ਕਰਕੇ ਲਿਖਣ ਵਾਲਿਆਂ ਨੂੰ ਮੈਂ ਇਹ ਬੇਨਤੀ ਕਰਦਾ, ਵੇਖੋ ਯਮਲਾ ਜੀ ਲਿਖਦੇ ਸੀ, ਅੱਜ ਵੀ ਅਮਰ ਨੇ।
ਹਾਂ,
ਐਸਾ ਲਿਖੋ ਕਿ ਜਿਹੜੇ ਤੁਹਾਨੂੰ ਆਉਣ ਵਾਲੀਆਂ ਪੀੜ੍ਹੀਆਂ ਸਦੀਆਂ ਤੱਕ ਲੋਕ ਯਾਦ ਰੱਖਣ, ਤੇ ਐਸਾ ਨਾ ਲਿਖੋ ਕਿ ਜਿਹੜਾ ਮਤਲਬ ਸਾਡੇ ਮਾਤਾ ਪਿਤਾ ਨੂੰ ਲੋਕੀ ਕੋਸਣ, ਸਾਨੂੰ ਵੀ ਕੋਸਣ, ਤੇ ਆਉਣ ਵਾਲੇ ਜਿਹੜਾ ਸਮਾਂ ਹੈ ਉਹ ਸਾਡੇ ਬੱਚਿਆਂ ਨੂੰ ਵੀ ਉਹ ਕੋਸਣ ਕਿ ਤੇਰੇ ਪਿਤਾ ਨੇ ਆਹ ਲਿਖਿਆ, ਗੰਦ ਫੈਲਾਇਆ, ਆਹ ਲੱਚਰਤਾ ਫੈਲਾਈ ਆ।
ਬਿਲਕੁਲ। ਹਾਂਜੀ, ਬਿਲਕੁਲ।
ਇਸ ਕਰਕੇ ਉੱਦਾਂ ਦਾ ਬੋਲੋ, ਉੱਦਾਂ ਦਾ ਗਾਓ ਕਿ ਜਿਹੜਾ ਅਸੀਂ ਪਰਿਵਾਰ ਵਿੱਚ ਬਹਿ ਕੇ ਸੁਣ ਸਕੀਏ, ਆਪਣੀਆਂ ਮਾਵਾਂ ਭੈਣਾਂ ਵਿੱਚ ਬਹਿ ਕੇ ਸੁਣ ਸਕੀਏ। ਮੈਂ ਹਰ ਕਲਾਕਾਰ ਨੂੰ ਜਿਹੜਾ ਉਹ ਬੇਨਤੀ ਕਰਨਾ ਚਾਹੁੰਦਾ ਕਿ ਜੇਕਰ ਤੁਸੀਂ ਕੋਈ ਵੀ ਗੀਤ ਲਿਖਦੇ ਹੋ ਜਾਂ ਗਾਉਂਦੇ ਹੋ, ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਤੇ ਭੈਣ ਨੂੰ, ਆਪਣੀਆਂ ਧੀਆਂ ਨੂੰ ਲਾਗੇ ਬਿਠਾ ਕੇ ਉਹਨਾਂ ਨੂੰ ਸੁਣਾਇਆ ਕਰੋ ਭਈ ਆਹ ਜਿਹੜਾ ਮੈਂ ਲਿਖਿਆ, ਇਹ ਜਿਹੜਾ ਮੈਂ ਗਾਇਆ ਵਾ, ਇਹ ਲੋਕ ਜਿਹੜੇ ਆਪਣੇ ਮਾਵਾਂ ਦੇ ਸਾਹਮਣੇ, ਭੈਣਾਂ ਦੇ ਸਾਹਮਣੇ, ਧੀਆਂ ਦੇ ਸਾਹਮਣੇ ਸੁਣ ਸਕਣਗੇ। ਜੇਕਰ ਤੁਸੀਂ ਤੁਹਾਡੀਆਂ ਮਾਵਾਂ ਭੈਣਾਂ ਧੀਆਂ ਸੁਣ ਲੈਣ ਤੇ ਫਿਰ ਤੁਸੀਂ ਅੱਗੇ ਜਿਹੜਾ ਉਹ ਰਿਕਾਰਡ ਕਰ ਦਿਆ ਕਰੋ ਗਾਣਾ। ਜੇਕਰ ਨਹੀਂ ਤੁਹਾਡੀਆਂ ਮਾਵਾਂ ਭੈਣਾਂ ਧੀਆਂ ਸੁਣ ਸਕਦੀਆਂ, ਫਿਰ ਇਹ ਲੱਚਰਤਾ ਜਿਹੜੀ ਹੈ ਇਹਨੂੰ ਬੰਦ ਕਰ ਦਿਓ, ਕਿਉਂਕਿ punjab ਧਰਤੀ ਜਿਹੜੀ ਹੈ ਨਾ, ਇੱਥੇ ਬੜੇ ਬੜੇ ਚੋਟੀ ਦੇ ਮਹਾਤਮਾ, ਗੁਰੂ ਨਾਨਕ ਪਾਤਸ਼ਾਹ ਤੋਂ ਚੋਟੀ ਦਾ ਮਹਾਤਮਾ, ਸਾਰੇ ਜਿਹੜੇ ਮਹਾਤਮਾ ਸੰਤ ਜਿਹੜੇ ਸਤਿਕਾਰਯੋਗ ਨੇ, ਪਰ ਗੁਰੂ ਨਾਨਕ ਸਾਹਿਬ ਤੋਂ ਵੱਡੀ ਤਾਕਤ ਕੋਈ ਇਸ ਸੰਸਾਰ ਦੇ ਵਿੱਚ ਨਹੀਂ ਆਈ। ਇਹ ਗੁਰੂ ਨਾਨਕ ਦਾ punjab ਹੈ, ਇਹਨੂੰ ਬਦਨਾਮ ਨਾ ਕਰੀਏ। ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਛੋਟੇ ਛੋਟੇ ਬੱਚਿਆਂ ਦੇ ਹੱਥ 'ਚ ਮੋਬਾਇਲ ਆ ਨਾ, ਤੇ ਮਾਤਾ ਪਿਤਾ ਨੂੰ ਵੀ ਚਾਹੀਦਾ ਕਿ ਛੋਟੇ ਛੋਟੇ ਬੱਚਿਆਂ ਦੇ ਹੱਥ 'ਚ ਮੋਬਾਇਲ ਨਾ ਦੇਣ, ਕਿਉਂਕਿ ਸਾਡੇ ਪੁਰਾਤਨ ਸਮੇਂ ਵੱਲ ਝਾਤੀ ਮਾਰ ਕੇ ਦੇਖ ਲਓ, ਸਾਡੀਆਂ ਮਾਤਾਵਾਂ ਪਤਾ ਕੀ ਫੜਾਉਂਦੀਆਂ ਸੀ? ਜਾਂ ਤੇ ਸਾਡੇ ਹੱਥ 'ਚ ਫੱਟੀ ਹੋਣੀ ਤੇ ਜਾਂ ਸਾਡੇ ਹੱਥ 'ਚ ਕਿਤਾਬ ਹੋਣਾ, ਕੈਤਾ ਹੋਣਾ।
ਹਾਂ ਜੀ, ਹਾਂਜੀ। ਹਾਂਜੀ।
ਤੇ ਜਦੋਂ ਆਪਾਂ ਸ਼ਾਮਾਂ ਨੂੰ ਸੰਧਿਆ ਦਾ ਸਮਾਂ ਹੋਣਾ ਤੇ ਫਿਰ ਮਾਤਾ ਨੇ ਸਾਨੂੰ ਗੁਟਕਾ ਫੜਾ ਦੇਣਾ ਕਿ ਗੁਟਕਾ ਸਾਹਿਬ ਪੜ੍ਹੋ, ਨਿਤਨੇਮ ਕਰੋ।
ਬਿਲਕੁਲ
ਤੇ ਅੱਜ ਅਸੀਂ ਬੱਚੇ ਜੰਮਦੇ ਨੂੰ ਹੀ ਮੋਬਾਈਲ ਫੜਾ ਦਿੰਦੇ ਹਾਂ ਤੇ ਅਸੀਂ ਕਹਿੰਦੇ ਪੁੱਤ ਆਹ ਵੇਖ ਵੀਡੀਓ ਕਿੱਡੀ ਵਧੀਆ ਆਈ ਆ, ਆਹ ਕਿੱਡਾ ਵਧੀਆ ਜਿਹੜਾ ਕਿੱਦਾਂ ਭੰਗੜਾ ਪਾਉਣ ਡਿਆ। ਤੇ ਭਾਈ ਮੈਂ ਇਹ ਕਹਿੰਦਾ ਮਾਤਾ ਪਿਤਾ ਨੂੰ ਵੀ ਚਾਹੀਦਾ ਕਿ ਅੱਜ ਜਿਹੜੇ ਬੱਚੇ ਖਰਾਬ ਹੋ ਰਹੇ ਨੇ, ਗਲਤ ਹੋ ਰਹੇ ਨੇ, ਗੰਦੀਆਂ ਮੰਦੀਆਂ ਗਾਲਾਂ ਕੱਢਦੇ ਨੇ, ਇਹ ਸਭ ਗੰਦ ਮੰਦ ਵੇਖਣ ਕਰਕੇ ਹੀ ਹੋਇਆ ਵਾ। ਤੇ ਜੋ ਬੱਚੇ ਵੇਖਦੇ ਨੇ ਉੱਦਾਂ ਦੀ ਬੱਚੇ ਦੀ ਅੱਜ ਕੱਲ੍ਹ ਸੋਚ ਬਣਦੀ ਜਾ ਰਹੀ ਹੈ। ਬੱਚੇ ਵੱਡਿਆਂ ਦਾ ਸਤਿਕਾਰ ਕਰਨਾ ਭੁੱਲ ਗਏ ਆ। ਬੱਚੇ ਜਿਹੜੇ ਨਸ਼ੇ ਪੱਤੇ ਵਿੱਚ ਜ਼ਿਆਦਾ ਰੁਝਾਨ, ਅੱਜ ਦਸ ਦਸ ਗਿਆਰਾਂ ਗਿਆਰਾਂ ਸਾਲ ਦੇ ਬੱਚਿਆਂ ਨੇ ਜਿਹੜਾ ਹੈ ਨਸ਼ਾ ਲਾ ਲਿਆ।
ਲਾਇਆ ਜੀ।
ਤੇ ਉਹ ਕਿੰਨਾ ਕੁ ਚਿਰ ਜੀਣਗੇ?
ਬਿਲਕੁਲ
ਤੁਸੀਂ ਇਹ ਦੇਖੋ ਕਿ ਜਿਨ੍ਹਾਂ ਦਾ ਮਾਤਾ ਪਿਤਾ ਦਾ ਬੱਚਾ ਜਿਹੜਾ ਨਸ਼ੇੜੀ ਹੋ ਜਾਂਦਾ, ਤੁਸੀਂ ਦੇਖਿਓ ਜੰਮਦੇ ਬੱਚੇ ਨੂੰ ਜਦੋਂ ਮਾਤਾ ਗੋਦੀ ਚੁੱਕਦੀ ਹੈ ਨਾ, ਤੇ ਪਤਾ ਕੀ ਕਹਿੰਦੀ ਆ? ਇਹ ਮੇਰਾ ਅਫਸਰ ਪੁੱਤ ਆ, ਇਹ ਮੇਰਾ ਸੂਰਮਾ ਪੁੱਤ ਆ, ਇਹ ਮੇਰਾ ਬਹਾਦਰ ਪੁੱਤ ਆ। ਤੇ ਜਦੋਂ ਉਹ ਮਾਤਾ ਗੋਦੀ ਚੁੱਕ ਕੇ ਤੇ ਉਹ ਲੋਰੀਆਂ ਦਿੰਦੀ ਹੈ, ਤੇ ਉਹੀ ਬੱਚਾ ਜਦੋਂ ਵੱਡਾ ਹੋ ਕੇ ਨਸ਼ੇ ਵਿੱਚ ਪੈ ਜਾਂਦਾ, ਗੁੰਡੇਗਰਦੀ ਵਿੱਚ ਪੈ ਜਾਂਦਾ, ਕਤਲ ਕਰਨੇ ਸ਼ੁਰੂ ਕਰ ਦਿੰਦਾ, ਕਿ ਉਹਨੂੰ ਮਾਰਨਾ ਵੱਢਣਾ ਸ਼ੁਰੂ ਕਰ ਦਿੰਦਾ, ਜੇਲ੍ਹਾਂ ਥਾਣਿਆਂ ਵਿੱਚ ਜਿਹੜਾ ਉਹ ਦੌੜਾ ਭੱਜਾ ਫਿਰਦਾ, ਤੇ ਉਹ ਦਰਦ ਫਿਰ ਉਹ ਮਾਤਾ ਪਿਤਾ ਹੀ ਜਾਣਦਾ ਜਾਂ ਪਰਮਾਤਮਾ ਜਾਣਦਾ ਵਾ, ਦੂਜਾ ਉਸ ਦਰਦ ਨੂੰ ਕੋਈ ਨਹੀਂ ਸਮਝ ਸਕਦਾ। ਇਸ ਕਰਕੇ ਇਹ ਲੱਚਰਤਾ ਨੂੰ ਜਿਹੜਾ ਖਤਮ ਕਰੋ। ਔਰ ਮੈਂ ਫੇਰ ਦੁਬਾਰਾ ਤੋਂ ਇਹੀ ਕਹਿਣਾ ਚਾਹੁੰਦਾ ਕਿ punjab ਨੂੰ ਜੇ ਸਾਫ਼ ਬਣਾਉਣਾ ਤੇ ਹਰ ਪੰਜਾਬੀ ਇਹ ਕਦਮ ਚੁੱਕੇ, ਹਰ ਪੰਜਾਬੀ ਦਾ ਇਹ ਫਰਜ਼ ਬਣਦਾ ਕਿ punjab ਨੂੰ ਸਾਫ਼ ਸੁਥਰਾ ਬਣਾਈਏ, ਨਸ਼ਿਆਂ ਤੋਂ ਮੁਕਤ ਕਰੀਏ ਔਰ ਲੱਚਰਤਾ ਤੋਂ ਮੁਕਤ ਕਰੀਏ। ਇਹ ਹਰ ਪੰਜਾਬੀ ਦਾ ਫਰਜ਼ ਹੋਵੇ ਤੇ ਫਿਰ ਜਾ ਕੇ punjab ਦੀ ਸਫਾਈ ਹੋਏਗੀ, ਅਦਰਵਾਈਜ਼ ਇਹ ਸਫਾਈ ਨਹੀਂ ਹੋ ਸਕਦੀ। ਇੰਨੀਆਂ ਇੱਕ ਬੇਨਤੀਆਂ ਵਾ ਮੇਰੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।